ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ ਤੇ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ। ਅੱਜ ਤਾਂ ਖੁਸ਼ੀ ਬਹੁਤ ਦੁੱਗਣੀ ਹੋ ਗਈ, ਅੱਜ ਕਰਨ ਆਇਆ ਏ ਹਨਾ, ਪਰ ਆਇਆ ਤਾਂ ਉਹਨੇ ਸ਼ਾਮ ਮੋੜੀ ਜਾਣਾ ਏ ਦੁਪਹਿਰ ਤੱਕ, ਤੇ ਪਰ ਚੱਲ ਅੱਜ ਆਇਆ ਏ ਤੇ ਬਸ ਬੜੀ ਖੁਸ਼ੀ ਹੋਈ ਹਨਾ। ਘਰ 'ਚ ਸਾਡੇ ਰੌਣਕ ਆਈ ਮਸਾਂ ਹੀ, ਤੇ ਸੋਚਿਆ ਚੱਲ ਉਹਦੇ ਵਾਸਤੇ ਮਿੱਠੀ ਕੋਈ ਚੀਜ਼ ਘਰ ਵਿੱਚ ਬਣਾਈ ਜਾਵੇ ਹਨਾ। ਮਸਾਂ ਆਇਆ ਅੱਜ, ਤੇ ਕਰਨ ਤੇ ਉਹਦੇ ਮਾਮੇ ਦਾ ਮੁੰਡਾ ਆਇਆ ਸੀ, ਦੋਨੇ ਜੋਤ ਤੇ ਕਰਨ ਦੋਨੇ ਆਏ ਸੀ। ਤੇ ਜੋਤ ਵੀ ਕਹਿੰਦਾ ਭੂਆ ਕੋਈ ਚੀਜ਼ ਖਾਣੀ ਹੈ, ਮੈਂ ਚੱਲ ਮਿੱਠੀ ਚੀਜ਼ ਤੁਹਾਨੂੰ ਬਣਾ ਕੇ ਦਿੰਨੀ ਆ। ਤੇ ਘਰ ਵਿੱਚ ਬ੍ਰੈਡ ਪਏ ਸੀਗੇ, ਬ੍ਰੈਡਾਂ ਦੇ ਆਪਾਂ ਨਾ ਰਸਗੁੱਲੇ ਬਣਾਏ ਜਿਹੜੇ ਕਿ ਦੋਨਾਂ ਦੇ ਬਹੁਤ ਫੇਵਰੇਟ ਆ, ਬਹੁਤ ਹੀ ਵਧੀਆ ਤੇ ਟੇਸਟੀ ਤੇ ਯਮੀ ਬਣਦੇ ਆ ਘਰ ਵਿੱਚ। ਉਹਦੇ ਵਿੱਚ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ, ਜ਼ਿਆਦਾ ਕੋਈ ਚੀਜ਼ ਨਹੀਂ ਵਿੱਚ ਪੈਂਦੀ, ਨਾਰਮਲ ਜਿਹੀਆਂ ਚੀਜ਼ਾਂ ਨਾਲ ਹੀ ਬਣ ਜਾਂਦੇ ਆ ਘਰ ਵਿੱਚ। ਤੇ ਆਜੋ ਤੁਹਾਨੂੰ ਬਣਾ ਕੇ ਦਿਖਾਈਏ ਰਸਗੁੱਲੇ ਬ੍ਰੈਡਾਂ ਦੇ, ਤੇ ਫਿਰ ਦੱਸਿਓ ਕਿੱਦਾਂ ਬਣਦੇ ਆ। ਹਾਂਜੀ, ਅੱਜ ਆਪਣਾ ਬ੍ਰੈਡਾਂ ਦੀਆਂ ਹਨਾ ਗੁਲਾਬ ਜਾਮਣਾ ਬਣਾਉਣ ਲੱਗੇ ਆ। ਬਹੁਤ ਹੀ ਵਧੀਆ ਤੇ ਟੇਸਟੀ ਬਣਦੀਆਂ, ਇਹਦੇ ਲਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ, ਬਹੁਤ ਛੇਤੀ ਬਣ ਜਾਂਦੀਆਂ। ਉਹਦੇ ਲਈ ਪਹਿਲਾਂ ਆਪਾਂ ਕੀ ਕਰਨਾ ਨੇ, ਬ੍ਰੈਡ ਆ, ਤੁਸੀਂ ਵੱਡਾ ਛੋਟਾ ਜਿੱਦਾਂ ਮਰਜ਼ੀ ਬ੍ਰੈਡ ਲੈ ਲਓ, ਇਹਨੂੰ ਆਪਾਂ ਖੋਲ੍ਹ ਲੈਣਾ। ਇੱਕ ਸਾਈਡ ਰੱਖਤਾ। ਜਿਹੜੇ ਬ੍ਰੈਡ ਦੀਆਂ ਸਾਈਡਾਂ ਏ ਹਨਾ, ਚਾਰੇ ਲਾਹ ਦੇਣੀਆਂ, ਲਾਹ ਕੇ ਆਪਾਂ ਬ੍ਰੈਡ ਵਿੱਚੋਂ ਸੈੱਟ ਕਰ ਲੈਣਾ। ਆ ਸਾਰੀਆਂ ਲਾਹ ਦੇਣੀਆਂ, ਤੁਸੀਂ ਬੇਸ਼ੱਕ ਹੱਥ ਨਾਲ ਵੀ ਲਾਹ ਲਓ ਇਦਾਂ, ਆਪਾਂ ਸਾਈਡ ਤੋਂ ਹੀ ਲਾਉਣੀਆਂ ਚਾਰੇ, ਆਰਾਮ ਦੇ ਨਾਲ ਲਹੀ ਜਾਂਦੀਆਂ। ਇਦਾਂ ਆਪਾਂ ਸਾਰੇ ਬ੍ਰੈਡ ਲੈ ਲੈਣੇ ਪਹਿਲਾਂ। ਹਾਂਜੀ, ਇਦਾਂ ਆਪਾਂ 5 ਤੋਂ 7 ਬ੍ਰੈਡ ਲੈ ਲਏ ਆ। ਹੁਣ ਆਪਾਂ ਕੀ ਕਰਨਾ, ਇੱਕ ਡੱਬਾ ਲੈ ਲੈਣਾ, ਇਹ 'ਚ ਬਸ ਬ੍ਰੈਡ ਹੀ ਪਾ ਲੈਣੇ ਆ। ਛੋਟੇ ਛੋਟੇ ਟੁਕੜੇ ਕਰ ਦੇਣੇ ਆਪਾਂ ਇਦਾਂ, ਜ਼ਿਆਦਾ ਨਹੀਂ। ਤੁਹਾਨੂੰ ਅੱਜ ਇਹ ਰੈਸਪੀ ਬਣਾ ਕੇ ਦਿਖਾਉਂਦੇ ਆਪਾਂ ਘਰ ਵਿੱਚ bread gulab jamun ਕਿਵੇਂ ਬਣਦੀ ਆ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾਉਣਾ, ਜ਼ਿਆਦਾ ਨਹੀਂ, ਥੋੜਾ ਜਿਹਾ। ਤੇ ਹੁਣ ਆਪਾਂ ਇਹਦਾ ਇੱਕ ਡੋ ਤਿਆਰ ਕਰ ਲੈਣਾ ਇਦਾਂ ਸਵਾਰ ਕੇ, ਬਿਲਕੁਲ ਸੌਫਟ ਡੋ ਤਿਆਰ ਕਰ ਲਈਏ। ਹਾਂਜੀ, ਇਸ ਤਰ੍ਹਾਂ ਆਪਾਂ ਡੋ ਤਿਆਰ ਕਰ ਲਿਆ ਇਹਦਾ। ਤੇ ਹੁਣ ਆਪਾਂ ਪਹਿਲਾਂ ਦੂਜੇ ਗੈਸ ਤੇ ਆਪਾਂ ਪਹਿਲਾਂ ਚਾਸ਼ਨੀ ਬਣਾਉਣ ਲਈ ਖੰਡ ਧਰ ਦਈਏ। ਹਾਂਜੀ, ਆਪਾਂ ਇੱਧਰ ਗੈਸ ਜਗਾ ਲਿਆ, ਇਹਦੇ ਵਿੱਚ ਆਪਾਂ ਫਰਾਈ ਪੈਨ ਰੱਖ ਲਿਆ। ਇੱਕ ਕੌਲੀ ਆਪਾਂ ਪਾਉਣੀ ਆ ਖੰਡ ਦੀ, ਉਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਦੇਣਾ। ਆਪਾਂ ਚਾਸ਼ਨੀ ਤਿਆਰ ਕਰਨੀ ਆ। ਉਸ ਤੋਂ ਪਹਿਲਾਂ ਆਪਾਂ ਚਾਸ਼ਨੀ ਬਣਾ ਲਈਏ। ਇੱਧਰ ਆਪਾਂ ਚਾਸ਼ਨੀ ਤਿਆਰ ਕਰਨ ਨੂੰ ਧਰਤਾ ਗੈਸ ਤੇ। ਹਾਂਜੀ, ਉੱਧਰ ਆਪਾਂ ਚਾਸ਼ਨੀ ਬਣਨ ਨੂੰ ਧਰਤੀ। ਤੇ ਹੁਣ ਜਿਹੜਾ ਆਪਾਂ ਆਟਾ ਬਣਾਇਆ ਹੋਇਆ ਆਪਣਾ, ਆਹ ਡੋ ਤਿਆਰ ਕੀਤਾ ਆਪਾਂ, ਇਹਦੇ ਛੋਟੀਆਂ ਛੋਟੀਆਂ ਬਾਲਸ ਬਣਾ ਲਈਏ, ਬਿਲਕੁਲ ਗੋਲ ਗੋਲ ਛੋਟੀਆਂ ਛੋਟੀਆਂ ਬਾਲਸ ਬਣਾ ਲੈਣੀਆਂ ਇੱਦਾਂ।
ਹਾਂਜੀ, ਇੱਧਰ ਆਪਾਂ ਬੋਲਸ ਬਣਾ ਕੇ ਰੱਖ ਲਈਆਂ ਤੇ ਉਧਰ ਹੁਣ ਆਪਾਂ ਆਪਣੀ ਚਾਸ਼ਨੀ ਬਣੀ ਜਾਂਦੀ ਹੈ ਤੇ ਦੂਜੇ ਗੈਸ ਤੇ ਆਪਾਂ ਪਹਿਲਾਂ ਘਿਓ ਧਰ ਦਈਏ ਗਰਮ ਹੋਣ ਲਈ। ਹਾਂਜੀ, ਇੱਧਰ ਆਪਣੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਇਹਨੂੰ ਹੁਣ ਬੰਦ ਕਰਤਾ ਗੈਸ ਨੂੰ ਤੇ ਇੱਧਰ ਆਪਣਾ ਘਿਓ ਪਾ ਕੇ ਘਿਓ ਗਰਮ ਕਰਨ ਲੱਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੀਆਂ ਜਿਹੜੀਆਂ ਆਪਣੀਆਂ ਬੋਲਸ ਬਣਾਈਆਂ ਉਹ ਪਾਉਣੀਆਂ। ਘਿਓ ਗਰਮ ਹੋ ਲੈਣ ਦੀ ਪਹਿਲਾਂ। ਹਾਂਜੀ, ਤਾਂ ਆਪਣਾ ਘਿਓ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਬੋਲਸ ਜਿਹੜੀਆਂ ਆਪਣੇ ਬਣਾਈਆਂ ਹੋਈਆਂ ਸੀਗੀਆਂ ਘਿਓ ਦੇ ਵਿੱਚ। ਆਪਾਂ ਘੱਟੋ ਘੱਟ 2 ਤੋਂ 3 ਮਿੰਟ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ। ਹਾਂਜੀ, ਤੁਸੀਂ ਦੇਖ ਸਕਦੇ ਆ ਹਲਕੀਆਂ ਬਰਾਊਨ ਹੋ ਚੱਕੀਆਂ ਚੱਲੀਆਂ ਇਹ। ਇੱਦਾਂ ਆਪਾਂ ਹਿਲਾਉਂਦੇ ਰਹਿਣਾ ਇਹਨਾਂ ਨੂੰ। ਜਦੋਂ ਪੂਰੀਆਂ ਬਰਾਊਨ ਹੋ ਗਈਆਂ, ਆਪਾਂ ਇਹਨਾਂ ਨੂੰ ਚਾਸ਼ਨੀ 'ਚ ਕੱਢ ਦਾਂਗੇ। ਹਾਂਜੀ, ਇਹ ਬਣ ਚੁੱਕੀਆਂ। ਹੁਣ ਆਪਾਂ ਕੀ ਕਰਾਂਗੇ, ਬਰਾਊਨ ਹੋ ਚੁੱਕੇ, ਇਹਨਾਂ ਨੂੰ ਕੱਢ ਕੇ ਆਪਾਂ ਚਾਸ਼ਨੀ ਦੇ ਵਿੱਚ ਘੱਟੋ ਘੱਟ 15-20 ਮਿੰਟ ਲਈ ਡਿਪ ਕਰਕੇ ਰੱਖ ਦਾਂਗੇ। ਫਿਰ ਤੁਹਾਨੂੰ ਦਿਖਾਉਂਦੇ ਆਪਾਂ ਇਹਦੇ ਚਾਸ਼ਨੀ 'ਚ ਪਾਤੀਆਂ। 15-20 ਮਿੰਟ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਹਾਂਜੀ, ਆਪਣਾ ਅੱਧਾ ਘੰਟਾ ਹੋ ਚੁੱਕਿਆ ਇਹਨਾਂ ਨੂੰ ਰੱਖੀਆਂ ਤੇ ਹੁਣ ਆਪਾਂ ਕੱਢ ਕੇ ਦੇਖਦੇ, ਦੇਖ ਸਕਦੇ ਤੁਸੀਂ ਫੁੱਲ ਵੀ ਚੁੱਕੀਆਂ ਨੇ। ਚਾਸ਼ਨੀ ਦੇ ਵਿੱਚੋਂ ਕੱਢ ਦਈਏ ਹੁਣ ਆਪਾਂ ਇਹਨਾਂ ਨੂੰ। ਦੇਖੋ, ਬਿਲਕੁਲ ਸੌਫਟ ਸੌਫਟ ਪੋਲੀਆਂ ਪੋਲੀਆਂ ਗੁਲਾਬ ਜਾਮਣਾ ਬਣ ਕੇ ਆਪਣੀਆਂ ਤਿਆਰ ਆ। ਹੁਣ ਕਰਨ ਆਇਆ ਹੈ, ਤੁਹਾਨੂੰ ਕਰਨ ਖਾ ਕੇ ਦਿਖਾਊਗਾ ਅੱਜ ਵੀ ਕਿੱਦਾਂ ਦੀਆਂ ਬਣੀਆਂ। ਦੇਖ ਸਕਦੇ ਹੋ ਗੁਲਾਬ ਜਾਮਣ ਆਪਣੀਆਂ ਬਣ ਕੇ ਤਿਆਰ ਆ ਬ੍ਰੈਡਾਂ ਦੀਆਂ। ਕਰਨ ਤੁਹਾਨੂੰ ਖਾ ਕੇ। ਹਾਂਜੀ, ਦੇਖੋ ਹੁਣ ਕਰਨ ਖਾ ਕੇ ਦਿਖਾਉਂਦਾ ਗੁਲਾਬ ਜਾਮਣਾ ਕਿੱਦਾਂ ਦੀਆਂ ਬਣੀਆਂ।
ਹਾਂਜੀ ਹਾਂਜੀ। ਕਿਆ ਬਾਤ, ਕਿਆ ਬਾਤ।
ਹੈ ਬਹੁਤ ਪੋਲੀਆਂ ਪੋਲੀਆਂ। ਦਿਖਾ ਕਰਨ, ਮੂੰਹ ਦੇ ਹੱਥ ਕਰਕੇ ਦਿਖਾ ਦਿਓ ਵਾਲੀ ਜਿਹੜੀ ਪਹਿਲਾਂ ਗੁਲਾਬ ਜਾਮਣ ਹੱਥ 'ਚ ਫੜੀ ਆ। ਦੇਖੋ ਕਿੰਨੀਆਂ ਸੌਫਟ ਤੇ ਪੋਲੀਆਂ ਪੋਲੀਆਂ ਬਣੀਆਂ ਏ ਗੁਲਾਬ ਜਾਮਣਾ। ਘਰ ਵਿੱਚ ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਕਰਨ ਨੇ ਤਾਂ ਪਲੇਟ ਹੀ ਚੱਕ ਲਈ ਸਾਰੀ, ਇਕੱਲੇ ਨੇ ਖਾਣ ਨੂੰ ਲੈ ਗਿਆ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਰਸਗੁੱਲੇ ਘਰ ਵਿੱਚ ਬਣਾ ਸਕਦੇ ਹੋ। ਕਰਨ ਤਾਂ ਪਲੇਟ ਲੈ ਕੇ ਅੰਦਰ ਹੀ ਵੜ ਗਿਆ, ਕਹਿੰਦਾ ਆਪਾਂ ਤਾਂ ਫੁੱਲ ਖਾਣੇ ਆ। ਤੇ ਤੁਸੀਂ ਬਣਾ ਸਕਦੇ ਹੋ, ਬਹੁਤ ਹੀ ਆਸਾਨ ਤੇ ਸੌਖੀ ਟ੍ਰਿਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ, ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.